ਜੋ ਪਿਛਲੇ ਦਿਨਾਂ ਦੇ ਅੰਦਰ ਵਿਵਾਦ ਚੱਲ ਰਿਹਾ ਸੀ, ਉਸ ਵਿਵਾਦ ਦੇ ਅੰਦਰ ਜੋ ਆ ਪ੍ਰਧਾਨ ਲੀਡਰ ਤੇ ਆ ਗਏ, ਉਸ ਵਿਵਾਦ ਨੂੰ ਜ਼ਿਆਦਾ ਵਧਾ ਦਿੱਤਾ। ਅਸੀਂ ਤਾਂ ਸਿਰਫ ਇੱਕ ਇੱਕ ਆਵਾਜ਼ ਉਠਾਈ ਸੀ ਮਸੀਹ ਕੌਮ ਦੇ ਲਈ, ਮਸੀਹ ਲੋਕਾਂ ਦੇ ਲਈ ਕਿ ਜੋ ਲੁੱਟੇ ਫੁੱਟੇ ਜਾ ਰਹੇ ਲੁਟੇਰਿਆਂ ਦੇ ਹੱਥੋਂ, ਔਰ ਇਹ ਪ੍ਰਧਾਨਾਂ ਨੇ ਆ ਕੇ ਇਸ ਵਿਵਾਦ ਨੂੰ ਜ਼ਿਆਦਾ ਵਧਾ ਦਿੱਤਾ। ਇਹ ਪ੍ਰਧਾਨ ਜਿਵੇਂ ਕਿ JohnKotli ਹੋ ਗਿਆ, ਸਨਾਵਲ ਭੱਟੀ ਹੋ ਗਿਆ, ਔਰ ਹੋਰ ਜੋ ਜੋ ਤਿੰਨ ਚਾਰ ਹੋਰ ਪ੍ਰਧਾਨ ਹੋ ਗਏ, ਇਹ ਸਾਨੂੰ ਧਮਕੀਆਂ ਦਿੰਦੇ ਕਿ ਤੁਹਾਡੇ ਹਲਕ ਚੋਂ ਜ਼ਬਾਨ ਕੱਢ ਦਾਂਗੇ, ਤੁਸੀਂ ਐਂ ਕਰ ਦੋ, ਅਸੀਂ ਐਂ ਕਰ ਦਾਂਗੇ, ਜੋ ਕਰ ਦਾਂਗੇ। ਜਾਓ ਤੁਸੀਂ ਜੋ ਕਰਨਾ ਕਰ ਲਓ। ਤੁਸੀਂ ਸਾਡੇ ਸੰਤਾਂ ਦੇ ਖਿਲਾਫ ਬੋਲਦੇ, ਤੁਹਾਡੀ ਔਕਾਤ ਨਹੀਂ ਸਾਡੇ ਸੰਤਾਂ ਦੇ ਖਿਲਾਫ ਬੋਲਣ ਦੀ। ਤੁਸੀਂ ਸਾਡੇ ਸੰਤਾਂ ਸਾਹਮਣੇ ਕੁਝ ਨਹੀਂ ਹੈਗੇ। ਅਸੀਂ ਤੁਹਾਨੂੰ ਖੁੱਲਾ ਚੈਲੰਜ ਕਰਦੇ ਹਾਂ। ਹੁਣ ਤੁਹਾਨੂੰ ਅਸੀਂ ਭਜਾ ਭਜਾ ਕੇ ਕੁੱਟਣਾ, ਤੁਹਾਡੇ ਛਿੱਤਰ ਇੰਨੇ ਮਾਰਨੇ, ਤੁਸੀਂ ਯਾਦ ਰੱਖੋਗੇ। JohnKotli, ਤੇਰਾ ਟਾਈਮ ਆ ਗਿਆ ਵਾ। ਤੇ ਮਸੀਹ ਕੌਮ ਜੋ ਲੁੱਟੀ ਫੁੱਟੀ ਗਈ ਤੇਰੇ ਹੱਥੋਂ ਨਾ, ਹੁਣ ਉਹ ਜਾਗ ਚੁੱਕੇ ਆ ਮਸੀਹ ਲੋਕ, ਔਰ ਉਹਨਾਂ ਮਸੀਹਾ ਲੋਕਾਂ ਨੇ ਹੀ ਤੇਰੇ ਮਾਰਨੇ ਆ ਛਿੱਤਰ, ਦੇਖ ਲਈ ਤੂੰ। ਹਾਲੇਲੂਇਆ, ਪ੍ਰੇਜ਼ the Lord. ਸਭ ਨੂੰ ਜੈ ਮਸੀਹ ਦੀ ਔਰ ਯਿਸੂ ਮਸੀਹ ਦੇ ਨਾਮ ਦਾ ਸਭ ਦੀ ਸਲਾਮਤੀ ਹੋਵੇ। ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਜੋ ਪਿਛਲੇ ਦਿਨਾਂ ਦੇ ਅੰਦਰ ਵਿਵਾਦ ਚੱਲ ਰਿਹਾ ਸੀ, ਉਸ ਵਿਵਾਦ ਦੇ ਅੰਦਰ ਜੋ ਆ ਪ੍ਰਧਾਨ ਲੀਡਰ ਤੇ ਆ ਗਏ, ਉਸ ਵਿਵਾਦ ਨੂੰ ਜ਼ਿਆਦਾ ਵਧਾ ਦਿੱਤਾ। ਅਸੀਂ ਤਾਂ ਸਿਰਫ ਇੱਕ ਇੱਕ ਆਵਾਜ਼ ਉਠਾਈ ਸੀ ਮਸੀਹ ਕੌਮ ਦੇ ਲਈ, ਮਸੀਹ ਲੋਕਾਂ ਦੇ ਲਈ ਕਿ ਜੋ ਲੁੱਟੇ ਫੁੱਟੇ ਜਾ ਰਹੇ ਲੁਟੇਰਿਆਂ ਦੇ ਹੱਥੋਂ, ਔਰ ਇਹ ਪ੍ਰਧਾਨਾਂ ਨੇ ਆ ਕੇ ਇਸ ਵਿਵਾਦ ਨੂੰ ਜ਼ਿਆਦਾ ਵਧਾ ਦਿੱਤਾ। ਇਹ ਪ੍ਰਧਾਨ ਜਿਵੇਂ ਕਿ JohnKotli ਹੋ ਗਿਆ, ਸਨਾਵਲ ਭੱਟੀ ਹੋ ਗਿਆ, ਔਰ ਹੋਰ ਜੋ ਜੋ ਤਿੰਨ ਚਾਰ ਹੋਰ ਪ੍ਰਧਾਨ ਹੋ ਗਏ। ਇਹਨਾਂ ਨੂੰ ਪਤਾ ਨਹੀਂ ਪਹਿਲੀ ਗੱਲ ਤੇ ਪ੍ਰਧਾਨ ਔਰ ਪ੍ਰੈਜ਼ੀਡੈਂਟ ਕਿਹਨਾਂ ਨੇ ਬਣਾ ਦਿੱਤਾ, ਸਾਨੂੰ ਤੇ ਇਹ ਨਹੀਂ ਸਮਝ ਆਉਂਦੀ। ਆਪਣੇ ਵਰਗੇ ਉਹਨਾਂ ਨੇ ਪ੍ਰਧਾਨ ਖੜੇ ਕਰ ਦਿੱਤੇ ਆ, ਜਿਹੋ ਜਿਹੇ ਉਹ ਆਪ ਉਹੋ ਜਿਹੇ ਉਹਨਾਂ ਨੇ ਪ੍ਰਧਾਨ ਖੜੇ ਕਰ ਦਿੱਤੇ ਆ। ਇਹ ਸਾਨੂੰ ਧਮਕੀਆਂ ਦਿੰਦੇ ਕਿ ਤੁਹਾਡੇ ਹਲਕ ਚੋਂ ਜ਼ਬਾਨ ਕੱਢ ਦਾਂਗੇ, ਤੁਸੀਂ ਐਂ ਕਰ ਦੋ, ਅਸੀਂ ਐਂ ਕਰ ਦਾਂਗੇ, ਜੋ ਕਰ ਦਾਂਗੇ। ਅਸੀਂ ਅੱਜ ਵੀ ਉਹਦੇ ਆਵਾਜ਼ ਉਠਾ ਰਹੇ, ਜਿਵੇਂ ਪਹਿਲੇ ਦਿਨ ਤੋਂ ਆਵਾਜ਼ ਉਠਾ ਰਹੇ ਸੀ। ਜਾਓ ਤੁਸੀਂ ਜੋ ਕਰਨਾ ਕਰ ਲਓ। ਤੁਸੀਂ ਸਾਡੇ ਸੰਤਾਂ ਦੇ ਖਿਲਾਫ ਬੋਲਦੇ, ਤੁਹਾਡੀ ਔਕਾਤ ਨਹੀਂ ਸਾਡੇ ਸੰਤਾਂ ਦੇ ਖਿਲਾਫ ਬੋਲਣ ਦੀ। ਤੁਸੀਂ ਸਾਡੇ ਸੰਤਾਂ ਸਾਹਮਣੇ ਕੁਝ ਨਹੀਂ ਹੈਗੇ। ਅਸੀਂ ਤੁਹਾਨੂੰ ਖੁੱਲਾ ਚੈਲੰਜ ਕਰਦੇ ਹਾਂ। ਤੁਸੀਂ ਸਾਨੂੰ ਜਗ੍ਹਾ ਦੱਸੋ, ਸਾਨੂੰ ਟਾਈਮ ਦੱਸੋ, ਅਸੀਂ ਆਵਾਂਗੇ ਔਰ ਤੁਹਾਨੂੰ ਦੱਸਾਂਗੇ ਔਰ RMS ਦਾ ਯੂਥ ਕੀ ਕਰ ਸਕਦਾ ਵਾ। ਤੁਸੀਂ ਕਹਿੰਦੇ ਕਿ ਅਸੀਂ ਉਹਦੀਆਂ ਭਾਜੜਾਂ ਲਵਾਤੀਆਂ, ਤੁਸੀਂ ਅਸੀਂ ਉਹਦੀਆਂ ਭਾਜੜਾਂ ਲਵਾ ਦਿੱਤੀਆਂ, ਪਰ ਹੁਣ ਭਾਜੜਾਂ ਤੁਹਾਡੀਆਂ ਲੱਗਣ ਦਾ ਟਾਈਮ ਆ ਚੁੱਕਾ ਵਾ। ਹੁਣ ਤੁਹਾਨੂੰ ਅਸੀਂ ਭਜਾ ਭਜਾ ਕੇ ਕੁੱਟਣਾ, ਤੁਹਾਡੇ ਛਿੱਤਰ ਇੰਨੇ ਮਾਰਨੇ, ਤੁਸੀਂ ਯਾਦ ਰੱਖੋਗੇ। ਅਸੀਂ ਤੁਹਾਨੂੰ ਖੁੱਲਾ ਓਪਨ ਚੈਲੰਜ ਕਰਦੇ ਹਾਂ। JohnKotli, ਤੇਰਾ ਟਾਈਮ ਆ ਗਿਆ ਵਾ। ਤੇ ਮਸੀਹ ਕੌਮ ਜੋ ਲੁੱਟੀ ਫੁੱਟੀ ਗਈ ਤੇਰੇ ਹੱਥੋਂ ਨਾ, ਹੁਣ ਉਹ ਜਾਗ ਚੁੱਕੇ ਆ ਮਸੀਹ ਲੋਕ, ਔਰ ਉਹਨਾਂ ਮਸੀਹਾ ਲੋਕਾਂ ਨੇ ਹੀ ਤੇਰੇ ਮਾਰਨੇ ਆ ਛਿੱਤਰ, ਦੇਖ ਲਈ ਤੂੰ। ਤੂੰ ਸਮਝ ਕੀ ਰੱਖਿਆ ਮਸੀਹ ਲੋਕਾਂ ਨੂੰ ਕਿ ਇਹ ਭੋਲੇ ਆ ਵਿਚਾਰੇ, ਕੁਝ ਨਹੀਂ ਕਰ ਸਕਦੇ। ਹੁਣ ਇਹ ਸਮਝਦਾਰ ਬਣ ਚੁੱਕੇ ਆ। ਪ੍ਰਭੂ ਨੇ ਇਹਨਾਂ ਨੂੰ ਮਹਾ ਸਾਮਰਥ ਦੇ ਦਿੱਤੀ ਆ, ਹੁਣ ਇਹ ਸਮਝਦਾਰ ਹੋ ਚੁੱਕੇ ਆ। ਮਹਾ ਸਾਮਰਥ ਇਹਨਾਂ ਨੂੰ ਜਗਾ ਦਿੱਤਾ ਵਾ।
ਔਰ ਜੋ ਸਾਡੇ ਸੰਤ ਨੇ, ਉਹਨਾਂ ਵਰਗਾ ਕੋਈ ਨਹੀਂਗਾ। ਤੂੰ ਉਹਨਾਂ ਵਰਗਾ ਬਣ ਵੀ ਨਹੀਂ ਸਕਦਾ। ਅਗਰ ਤੂੰ ਉਹਨਾਂ ਵਰਗਾ ਬਣਨਾ ਵਾ, ਪਹਿਲਾਂ ਤੂੰ ਤੌਬਾ ਕਰ, ਪ੍ਰਭੂ ਦੇ ਅੱਗੇ ਘੁਟਨੇ ਟੇਕ ਔਰ ਮਾਫੀ ਮੰਗ ਕਿ ਪਰਮੇਸ਼ਵਰ, ਮੈਂ ਜੋ ਲੋਕਾਂ ਦੇ ਕੋਲੋਂ ਲੁਟੇਰਿਆਂ ਦੇ ਨਾਲ ਮਿਲ ਕੇ ਪੈਸੇ ਖਾਦੇ, ਮੈਂ ਉਹਨਾਂ ਦੀ ਮਾਫੀ ਮੰਗਦਾ ਵਾਂ ਔਰ ਮੇਰੇ ਕੋਲ ਜਿੰਨਾ ਹੋ ਸਕਿਆ ਮੈਂ ਉਹਨਾਂ ਲੋਕਾਂ ਨੂੰ ਉਹਨਾਂ ਦਾ ਪੈਸਾ ਲੋ ਵਾਪਸ ਕਰੂੰਗਾ। ਫਿਰ ਤੂੰ ਕਿਤੇ ਸਾਡੇ ਸੰਤਾਂ ਦੇ ਲਾਗੇ ਖੜਾ ਹੋਣ ਜੋਗਾ ਹੋਊਗਾ। ਤੂੰ ਸਾਡੇ ਸੰਤਾਂ ਸੇਵਕਾਂ ਨੂੰ ਤੂੰ ਧਮਕੀਆਂ ਦਿੰਦਾ ਵਾ, ਤੁਸੀਂ ਐਦਾਂ ਕਰ ਸਕਦੇ, ਤੁਸੀਂ ਉਦਾਂ ਕਰ ਸਕਦੇ। ਸਾਡੇ ਸੰਤਾਂ ਸੇਵਕਾਂ ਨੂੰ ਤੂੰ ਗੱਲ ਕਰਨ ਜੋਗਾ ਵੀ ਨਹੀਂ ਹੈਗਾ, ਤੂੰ ਜਿਨ੍ਹਾਂ ਦੇ ਖਿਲਾਫ ਵੀਡੀਓ ਪਾਉਣਾ ਵਾ। ਜੇ ਤੂੰ ਐਡਾ ਸੀਗਾ ਤਾਂ ਫਿਰ ਤੂੰ ਕੱਲ ਵੀਡੀਓ ਕਿਉਂ ਡਿਲੀਟ ਕੀਤੀ? ਜੇ ਤੇਰੇ 'ਚ ਐਡਾ ਦਮ ਸੀਗਾ, ਜਾਂ ਵੀਡੀਓ ਪਾ ਕੇ ਰੱਖਦਾ, ਫਿਰ ਤੈਨੂੰ ਪਤਾ ਲੱਗਦਾ। ਜਦੋਂ ਮਸੀਹ ਲੋਕ ਤੇਰੀਆਂ ਕਰਤੂਤਾਂ ਨੂੰ ਦੇਖਦੇ, ਮਸੀਹ ਲੋਕ ਤੇਰੇ ਬੋਲਣ ਵਾਲੇ ਨੂੰ ਦੇਖਦੇ, ਉਹ ਤੂੰ ਜੇ ਕੁਝ ਇੰਨੇ ਅੱਗੇ ਜਾ ਕੇ ਤੂੰ ਕੁਝ ਬਣਨਾ ਸੀ ਨਾ, ਤੇ ਇਹਨਾਂ ਮਸੀਹ ਲੋਕਾਂ ਨੇ ਤੈਨੂੰ ਬਣਾਉਣਾ ਸੀ, ਜਿਨ੍ਹਾਂ ਤੂੰ ਲੁਟੇਰਿਆਂ ਦੇ ਨਾਲ ਰਲ ਕੇ ਲੁੱਟ ਲਿਆ। ਪਰ ਹੁਣ ਉਹ ਮਸੀਹ ਲੋਕ ਜਾਗ ਚੁੱਕੇ ਆ। ਤੂੰ ਆਪਣਾ ਫਿਊਚਰ ਜੋ ਯਿਸੂ ਮਸੀਹ ਨੇ ਤੇਰੇ ਲਈ ਚੁਣਿਆ ਹੋਊਗਾ ਤੈਨੂੰ ਅੱਗੇ ਕੁਝ ਬਣਾਉਣ ਵਾਸਤੇ, ਤੂੰ ਸਾਰਾ ਕੁਝ ਖਰਾਬ ਕਰਕੇ ਬੈਠ ਗਿਆ। JohnKotli, ਤੇਰਾ ਟਾਈਮ ਆ ਚੁੱਕਾ। ਹੁਣ ਮਸੀਹ ਲੋਕਾਂ ਨੇ ਤੈਨੂੰ ਭਜਾ ਭਜਾ ਕੇ ਚੌਂਕਾਂ ਦੇ ਵਿੱਚ ਤੇਰੇ ਪੁਤਲੇ ਸਾੜਨੇ, ਤੈਨੂੰ ਕੁੱਟਣਾ ਵਾ, ਦੇਖ ਲਈ ਤੂੰ। ਤੇਰੇ ਕੋਲ ਹਜੇ ਵੀ ਸਮਾਂ ਹੈਗਾ, ਤੇਰੇ ਕੋਲ ਹਜੇ ਵੀ ਟਾਈਮ ਹੈਗਾ। ਤੂੰ ਮਾਫੀ ਮੰਗ ਆਨਲਾਈਨ ਹੋ ਕੇ ਸਾਡੇ ਸੰਤਾਂ ਕੋਲੋਂ, ਸਭ ਮਸੀਹ ਲੋਕਾਂ ਦੇ ਕੋਲੋਂ, ਔਰ ਅੰਗੀਕਾਰ ਕਰ ਕਿ ਹਾਂ, ਮੈਂ ਉਸ ਲੁਟੇਰੇ ਨਾਲ ਮਿਲ ਕੇ ਪੈਸੇ ਖਾਦੇ ਸੀਗੇ। ਹਾਂ, ਉਸ ਮਿਨਿਸਟਰੀ ਦੇ ਅੰਦਰ, ਹਾਂ, ਉਸ ਲੁਟੇਰੇ ਦੇ ਅੰਦਰ ਕੋਲ ਪੈਸੇ ਅਜੇ ਵੀ ਲਿੱਤੇ ਜਾਂਦੇ ਆ। ਸੋ ਮੈਂ ਇੰਨੀ ਗੱਲ ਕਹਿ ਕੇ ਇਸ ਵੀਡੀਓ ਦੀ ਸਮਾਪਤੀ ਕਰਦਾ ਵਾਂ ਔਰ ਸਭ ਨੂੰ ਯਿਸੂ ਮਸੀਹ ਦੇ ਨਾਮ ਦੁਆਰਾ ਜੈ ਮਸੀਹ ਦੀ ਕਿਰਨਾ।